ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਤੇ ਅੱਜ ਅਸੀਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਭਾਰਤ ਦੇ ਕਪਤਾਨ ਰੋਹਿਤ ਸ਼ਰਮਾ ਦੀ, ਜਿਨ੍ਹਾਂ ਨੇ ਟੈਸਟ ਕ੍ਰਿਕਟ ਨੂੰ ਅਲਵਿਦਾ ਕਹਿ ਦਿੱਤਾ। ਕੱਲ੍ਹ ਅਚਾਨਕ ਹੀ ਰੋਹਿਤ ਸ਼ਰਮਾ ਨੇ ਆਪਣੇ ਇੰਸਟਾਗ੍ਰਾਮ 'ਤੇ ਇੱਕ ਪੋਸਟ ਦੇ ਜ਼ਰੀਏ ਟੈਸਟ ਕ੍ਰਿਕਟ ਨੂੰ ਅਲਵਿਦਾ ਕਹਿ ਦਿੱਤਾ। ਉਹਨਾਂ ਨੇ ਕਿਹਾ ਕਿ ਮੈਂ ਟੈਸਟ ਕ੍ਰਿਕਟ ਤੋਂ ਸੰਨਿਆਸ ਲੈਂਦਾ ਪਿਆ ਹਾਂ, ਪਰ ਮੈਂ ਅਜੇ ਭਾਰਤ ਲਈ ਵਨਡੇ ਕ੍ਰਿਕਟ ਖੇਡਦਾ ਰਹੂੰਗਾ। ਪਰ ਉਹਨਾਂ ਦਾ ਅਚਾਨਕ ਹੀ ਸੰਨਿਆਸ ਦੀ ਖਬਰ ਸੁਣ ਕੇ ਨਾ ਅਸੀਂ ਤੇ ਯਾਰ ਸਾਰੇ ਨਾ ਹੈਰਾਨ ਹੋ ਗਏ ਕਿ ਰੋਹਿਤ ਸ਼ਰਮਾ ਨੇ ਜਦੋਂ ਸਿਡਨੀ ਟੈਸਟ ਵਿੱਚ ਆਪਣੇ ਆਪ ਨੂੰ ਬਾਹਰ ਰੱਖਿਆ ਸੀ, ਉਦੋਂ ਉਮੀਦਾਂ ਲਗਾਈਆਂ ਜਾ ਰਹੀਆਂ ਸੀ ਸ਼ਾਇਦ ਰੋਹਿਤ ਸ਼ਰਮਾ ਹੁਣ ਸਿਡਨੀ ਟੈਸਟ ਤੋਂ ਬਾਅਦ ਸੰਨਿਆਸ ਲੈ ਲੈਣਗੇ, ਚਿੱਟੀ ਵਰਦੀ ਵਿੱਚ ਨਜ਼ਰ ਨਹੀਂ ਆਉਣਗੇ। ਪਰ ਉਦੋਂ ਉਸ ਤੋਂ ਬਾਅਦ ਰੋਹਿਤ ਸ਼ਰਮਾ ਨੇ ਮੈਚ ਦੇ ਦੌਰਾਨ ਹੀ ਕਮੈਂਟੇਟਰਾਂ ਨਾਲ ਗੱਲਬਾਤ ਕਰਦੇ ਕਿਹਾ ਕਿ ਮੈਂ ਅਜੇ ਰਿਟਾਇਰ ਨਹੀਂ ਹੋ ਰਿਹਾ, ਮੈਂ ਅਜੇ ਟੈਸਟ ਕ੍ਰਿਕਟ ਖੇਡਣੀ ਆ। ਪਰ ਕੱਲ੍ਹ ਅਚਾਨਕ ਹੀ ਰੋਹਿਤ ਸ਼ਰਮਾ ਨੇ ਸੰਨਿਆਸ ਲੈ ਲਿਆ। ਕਾਫੀ ਦੁਨੀਆ ਹੈਰਾਨ ਹੋ ਗਈ ਕਿ ਰੋਹਿਤ ਸ਼ਰਮਾ ਨੇ ਅਚਾਨਕ ਸੰਨਿਆਸ ਕਿਉਂ ਲਿਆ, ਕਿਉਂਕਿ ਪਹਿਲਾਂ ਵੀ ਖਬਰਾਂ ਨਿਕਲ ਕੇ ਆਉਂਦੀਆਂ ਪਈਆਂ ਸੀ ਕਿ ਰੋਹਿਤ ਸ਼ਰਮਾ ਇੰਗਲੈਂਡ ਸੀਰੀਜ਼ ਵਿੱਚ ਜੋ ਪੰਜ ਟੈਸਟ ਮੈਚ ਹੋਣੇ ਆ ਉੱਥੇ ਖੇਡਣਗੇ ਅਤੇ ਟੀਮ ਇੰਡੀਆ ਦੀ ਕਪਤਾਨੀ ਵੀ ਕਰਨਗੇ। ਪਰ ਉਸ ਕੱਲ੍ਹ ਇੱਕ ਘੰਟਾ ਉਹਨਾਂ ਦੇ ਸੰਨਿਆਸ ਲੈਣ ਤੋਂ ਇੱਕ ਘੰਟਾ ਪਹਿਲਾਂ ਹੀ ਖਬਰ ਆਈ ਕਿ ਸ਼ਾਇਦ ਰੋਹਿਤ ਸ਼ਰਮਾ ਨੂੰ ਟੈਸਟ ਟੀਮ ਤੋਂ ਡਰੋਪ ਕੀਤਾ ਜਾਵੇ। ਸ਼ਾਇਦ ਉਹਨਾਂ ਨਾਲ ਸਿਲੈਕਟਰਾਂ ਦੀ ਉਹਨਾਂ ਨਾਲ ਗੱਲਬਾਤ ਹੋਈ ਹੋਵੇਗੀ ਅਤੇ ਉਹਨਾਂ ਨੇ ਸੋਚਿਆ ਕਿ ਡਰੋਪ ਹੋਣ ਤੋਂ ਚੰਗਾ ਹੈ ਕਿ ਮੈਂ ਸੰਨਿਆਸ ਹੀ ਕਿਉਂ ਨਾ ਲੈ ਲਵਾਂ। ਜੇ ਤੇ ਡਰੋਪ ਹੋਣ ਵਾਲੀ ਗੱਲ ਸੀ ਤਾਂ ਫਿਰ ਮੈਨੂੰ ਲੱਗਦਾ ਕਿ ਰੋਹਿਤ ਸ਼ਰਮਾ ਨੇ ਨਾ ਬੜਾ ਵਧੀਆ ਕਦਮ ਚੁੱਕਿਆ ਹੈ, ਕਿਉਂਕਿ ਇੰਨੇ ਮਹਾਨ ਖਿਡਾਰੀ ਨੂੰ ਆਪ ਟੈਸਟ ਟੀਮ ਤੋਂ ਡਰੋਪ ਨਹੀਂ ਕਰ ਸਕਦੇ, ਉਹ ਵੀ ਇੱਕ ਕਪਤਾਨ ਨੂੰ। ਮੈਨੂੰ ਲੱਗਦਾ ਕਿ ਰੋਹਿਤ ਸ਼ਰਮਾ ਨੇ ਸਹੀ ਫੈਸਲਾ ਲਿਆ ਹੈ ਟੈਸਟ ਕ੍ਰਿਕਟ ਨੂੰ ਅਲਵਿਦਾ ਕਹਿ ਕੇ, ਕਿਉਂਕਿ ਕਿਸੇ ਵੀ ਖਿਡਾਰੀ ਲਈ ਇੱਜ਼ਤ ਸਭ ਤੋਂ ਜ਼ਰੂਰੀ ਹੁੰਦੀ ਹੈ ਅਤੇ ਉਹ ਤੋਂ ਇੰਨੇ ਮਹਾਨ ਖਿਡਾਰੀ ਰਹਿ ਚੁੱਕੇ ਨੇ ਰੋਹਿਤ ਸ਼ਰਮਾ ਟੀਮ ਦੇ ਲਈ, ਕਪਤਾਨ ਵੀ ਨੇ। ਹਾਲਾਂਕਿ ਟੈਸਟ ਕਪਤਾਨੀ ਉਹਨਾਂ ਦੀ ਥੋੜ੍ਹੀ ਜਿਹੀ ਡਾਊਨ ਗਈ ਸੀ, ਇਸ ਆਸਟ੍ਰੇਲੀਆ ਦੇ ਖਿਲਾਫ ਵੀ ਸੀਰੀਜ਼ ਹਾਰੇ ਨੇ, ਉਸ ਤੋਂ ਪਹਿਲਾਂ ਨਿਊਜ਼ੀਲੈਂਡ ਨਾਲ ਜੋ ਸੀਰੀਜ਼ ਖੇਡੀ ਸੀ ਭਾਰਤ ਨੇ ਆਪਣੇ ਘਰ ਵਿੱਚ, ਉੱਥੋਂ ਵੀ ਭਾਰਤ ਕਾ ਪਹਿਲੀ ਵਾਰ ਵਾਈਟ ਵਾਸ਼ ਹੋਇਆ ਸੀ ਅਤੇ ਸ਼ਾਇਦ ਉਦੋਂ ਹੀ ਉਮੀਦਾਂ ਹੋ ਗਈਆਂ ਸੀ ਕਿ ਸ਼ਾਇਦ ਰੋਹਿਤ ਸ਼ਰਮਾ ਹੁਣ ਟੈਸਟ ਕ੍ਰਿਕਟ ਨੂੰ ਅਲਵਿਦਾ ਕਹਿ ਦੇਣਗੇ। ਕਾਫੀ ਵਧੀਆ ਪ੍ਰਦਰਸ਼ਨ ਰਿਹਾ ਰੋਹਿਤ ਸ਼ਰਮਾ ਦਾ ਭਾਰਤ ਦੇ ਲਈ। ਜਦੋਂ ਦੇ ਉਹਨਾਂ ਨੇ ਓਪਨਿੰਗ ਕਰਨੀ ਸ਼ੁਰੂ ਕੀਤੀ ਸੀ, ਉਹਨਾਂ ਦਾ ਕਰੀਅਰ ਤਾਂ ਬਿਲਕੁਲ ਹੀ ਚੇਂਜ ਹੀ ਹੋ ਗਿਆ ਸੀ। ਪਹਿਲੇ ਡੈਬਿਊ ਡੈਬਿਊ ਮੈਚ ਵਿੱਚ ਹੀ ਉਹਨਾਂ ਨੇ ਇੱਕ ਸੌ ਪਝੱਤਰ ਅਤੇ ਇੱਕ ਸੌ ਸੱਤਰ ਰਨ ਬਣਾਏ ਸੀ ਵੈਸਟ ਇੰਡੀਜ਼ ਦੇ ਖਿਲਾਫ ਕਲਕੱਤਾ ਦੇ ਮੈਦਾਨ ਵਿੱਚ। ਉਸ ਤੋਂ ਬਾਅਦ ਉਹਨਾਂ ਨੇ ਪਿੱਛੇ ਮੁੜ ਕੇ ਨਹੀਂ ਵੇਖਿਆ। ਅਤੇ ਸ਼ਾਨਦਾਰ ਕਰੀਅਰ ਲਈ ਰੋਹਿਤ ਸ਼ਰਮਾ ਨੂੰ ਵਧਾਈ ਬਣਦੀ ਹੈ। ਰੋਹਿਤ ਸ਼ਰਮਾ ਅੱਜ ਤੋਂ ਤੁਹਾਨੂੰ ਟੈਸਟ ਇੰਡੀਆ ਦੀ ਟੈਸਟ ਜਰਸੀ ਵਿੱਚ ਦਿਖਾਈ ਨਹੀਂ ਦੇਣਗੇ, ਉਹ ਕੇਵਲ ਹੁਣ ਵਨਡੇ ਕ੍ਰਿਕਟ ਹੀ ਖੇਡਣਗੇ। ਟੀ ਟਵੰਟੀ ਕ੍ਰਿਕਟ ਨੂੰ ਉਹ ਪਹਿਲਾਂ ਹੀ ਅਲਵਿਦਾ ਕਹਿ ਚੁੱਕੇ ਨੇ ਦੋ ਹਜ਼ਾਰ ਚੌਵੀ 'ਚ, ਜਦੋਂ ਭਾਰਤ ਨੇ ਵਰਲਡ ਕੱਪ ਜਿੱਤਿਆ ਸੀ। ਇਹ ਗੱਲ ਹੋ ਗਈ ਰੋਹਿਤ ਸ਼ਰਮਾ ਦੀ। ਹੁਣ ਗੱਲ ਕਰਦੇ ਹਾਂ ਆਈ ਪੀ ਐਲ ਦੀ।
ਕੱਲ੍ਹ ਚੇਨਈ ਨੇ ਦੋ ਹਜ਼ਾਰ ਉੱਨੀ ਤੋਂ ਬਾਅਦ ਇੱਕ ਸੌ ਅੱਸੀ ਦੌੜਾਂ ਦਾ ਰਨ ਟੀਚਾ ਜੋ ਹੈ ਉਹ ਹਾਸਲ ਕਰ ਲਿਆ ਕਲਕੱਤਾ ਦੇ ਖਿਲਾਫ। ਹਾਲਾਂਕਿ ਚੇਨਈ ਦੀ ਸ਼ੁਰੂਆਤ ਬੜੀ ਖਰਾਬ ਰਹੀ। ਪਹਿਲੇ ਪੰਜ ਓਵਰਾਂ ਵਿੱਚ ਹੀ ਚੇਨਈ ਦੀਆਂ ਪੰਜ ਵਿਕਟਾਂ ਡਿੱਗ ਗਈਆਂ ਸਨ। ਉਸ ਤੋਂ ਬਾਅਦ ਡਿਵਾਲਡ ਬ੍ਰੇਵਿਸ ਔਰ ਸ਼ਿਵਮ ਦੁਬੇ ਦੇ ਵਿੱਚ ਤਾਬੜਤੋੜ ਪਾਰਟਨਰਸ਼ਿਪ ਹੋਈ। ਬ੍ਰੇਵਿਸ ਨੇ ਤੇ ਨਰਾਇਣ ਦੇ ਇੱਕ ਓਵਰ ਵਿੱਚ ਤੀਹ ਰਨ ਜੜ ਦਿੱਤੇ। ਉਸ ਤੋਂ ਬਾਅਦ ਫਿਰ ਦੋਵੇਂ ਆਊਟ ਹੋ ਗਏ। ਲੱਗਾ ਕਿ ਮੈਚ ਸ਼ਾਇਦ ਹੁਣ ਚੇਨਈ ਹਾਰ ਨਾ ਜਾਵੇ। ਲਾਸਟ ਓਵਰ ਵਿੱਚ ਚੇਨਈ ਨੂੰ ਅੱਠ ਰਨ ਚਾਹੀਦੇ ਸਨ। ਮਹਿੰਦਰ ਸਿੰਘ ਧੋਨੀ ਨੇ ਲਾਸਟ ਓਵਰ ਦੀ ਪਹਿਲੀ ਗੇਂਦ 'ਤੇ ਛੱਕਾ ਮਾਰਤਾ। ਉੱਥੋਂ ਜੀ ਚੇਨਈ ਦੀ ਜਿੱਤ ਸੀ ਨਾ ਉਹ ਕਨਫਰਮ ਹੋ ਗਈ। ਹਾਲਾਂਕਿ ਚੇਨਈ ਦੇ ਯਾਰ ਖੁਦ ਬਾਹਰ ਹੋ ਹੀ ਗਿਆ ਹੈ, ਪਰ ਹੁਣ ਚੇਨਈ ਦੂਜੀਆਂ ਟੀਮਾਂ ਦੀ ਪਾਰਟੀ ਵੀ ਨਾ ਖਰਾਬ ਕਰਦਾ ਪਿਆ ਹੈ। ਹੁਣ ਇਸ ਹਾਰ ਨਾਲ ਕਲਕੱਤਾ ਵੀ ਲਗਭਗ ਨਾ ਆਈ ਪੀ ਐਲ ਦੀ ਪਲੇਅ ਆਫ the race ਤੋਂ ਨਾ ਲਗਭਗ ਬਾਹਰ ਹੋ ਚੁੱਕਾ ਹੈ। ਹੁਣ ਕਲਕੱਤਾ ਲਈ ਪਲੇਅ ਆਫ 'ਚ ਜਾਣਾ ਨਾ ਬੜਾ ਮੁਸ਼ਕਲ ਹੈ। ਪਹਿਲਾਂ ਹੀ ਉਹ ਸਤਾਰਾਂ ਪੁਆਇੰਟਸ ਤੱਕ ਪਹੁੰਚ ਸਕਦਾ ਸੀ, ਹੁਣ ਉਹਨਾਂ ਦੇ ਮੈਕਸੀਮਮ ਪੁਆਇੰਟ ਸਿਰਫ ਪੰਦਰਾਂ ਰਹਿਣੇ ਆ, ਸਤਾਰਾਂ ਤੱਕ ਨਹੀਂ ਜਾ ਸਕਦਾ ਉਹ। ਹੁਣ ਉਹਨਾਂ ਨੂੰ ਉਮੀਦ ਕਰਨੀ ਪਏਗੀ ਕਿ ਬਾਕੀ ਟੀਮਾਂ ਚੌਦਾਂ ਜਾਂ ਪੰਦਰਾਂ 'ਤੇ ਅਟਕ ਜਾਣ ਅਤੇ ਰਨ ਰੇਟ ਦੇ ਹਿਸਾਬ ਨਾਲ ਉਹ ਪਲੇਅ ਆਫ 'ਚ ਚਲੀਆਂ ਜਾਣ। ਇਹ ਹੋ ਗਈ ਕਲਕੱਤਾ ਅਤੇ ਚੇਨਈ ਦੀ ਮੈਚ ਮੈਚ ਦੀ ਗੱਲ। ਹੁਣ ਗੱਲ ਕਰਦੇ ਹਾਂ ਜੋ ਅੱਜ ਮੈਚ ਹੋਣ ਜਾ ਰਿਹਾ ਹੈ ਧਰਮਸ਼ਾਲਾ ਵਿੱਚ, ਪੰਜਾਬ ਅਤੇ ਦਿੱਲੀ ਕੈਪੀਟਲ ਦਾ। ਪੰਜਾਬ ਦੀ ਟੀਮ ਤਾਂ ਬੜੀ ਵਧੀਆ ਫੋਮ 'ਚ ਆ, ਉਹੀ ਦਿੱਲੀ ਦੀ ਟੀਮ ਲਗਾਤਾਰ ਹੁਣ ਮੁਕਾਬਲੇ ਹਾਰਦੀ ਹੁੰਦੀ ਪਈ ਹੈ। ਚਾਰ ਮੈਚ ਉਹ ਲਗਾਤਾਰ ਹਾਰ ਚੁੱਕੀ ਹੈ ਅਤੇ ਦਿੱਲੀ ਦੀ ਟੀਮ ਲਈ ਮੁਸੀਬਤ ਹੈ, ਕਿਉਂਕਿ ਪੰਜਾਬ ਦੀ ਟੀਮ ਜੋ ਸਾਰੇ ਬੱਲੇਬਾਜ਼ ਫੋਮ 'ਚ ਆ, ਸਾਰੇ ਗੇਂਦਬਾਜ਼ ਫੋਮ 'ਚ ਆ। ਪਿਛਲਾ ਮੈਚ ਉਹ ਧਰਮਸ਼ਾਲਾ ਵਿੱਚ ਜਿੱਤ ਕੇ ਆਏ ਨੇ ਅਤੇ ਦਿੱਲੀ ਨੇ ਆਪਣਾ ਪਹਿਲਾ ਮੈਚ ਖੇਡਣਾ ਹੈ ਧਰਮਸ਼ਾਲਾ ਦੀ ਗਰਾਊਂਡ 'ਤੇ। ਧਰਮਸ਼ਾਲਾ ਦਾ ਮੌਸਮ ਵੀ ਲੱਗਦਾ ਪਿਆ ਕਿ ਸ਼ਾਇਦ ਵਿੱਚ ਵਿੱਚ ਬਾਰਿਸ਼ ਹੋ ਜਾਵੇ, ਮੈਚ ਪੂਰਾ ਨਾ ਹੋਵੇ। ਇਹ ਤਾਂ ਮੌਸਮ ਬਾਰੇ ਕੋਈ ਕੁਛ ਕਹਿ ਨਹੀਂ ਸਕਦਾ, ਮੌਸਮ ਤਾਂ ਆਪਣੇ ਕੰਟਰੋਲ 'ਚ ਨਹੀਂ ਆ। ਪਰ ਦਿੱਲੀ ਅਤੇ ਮੈਂ ਮੈਂ ਪੰਜਾਬ ਦਾ ਮੈਚ ਕੱਟੜ ਦਾ ਮੁਕਾਬਲਾ ਹੋਊਗਾ। ਜਿਹੜੀ ਟੀਮ ਇਹ ਮੈਚ ਹਾਰ ਜੂਗੀ ਨਾ, ਉਹਦੇ ਪਲੇਅ ਆਫ 'ਚ ਜਾਣ ਦੇ ਚਾਂਸ ਨਾ ਘੱਟ ਜਾਣੇ ਆ। ਜਿਹੜੀ ਟੀਮ ਇਹ ਮੈਚ ਜਿੱਤ ਜੂਗੀ, ਉਹਦੇ ਪਲੇਅ ਆਫ 'ਚ ਜਾਣ ਦੇ ਚਾਂਸ ਬਣੇ ਰਹਿਣਗੇ। ਜੇ ਤਾਂ ਪੰਜਾਬ ਆ ਮੈਚ ਜਿੱਤ ਜਾਂਦੀ ਹੈ ਤਾਂ ਪੰਜਾਬ ਲਗਭਗ ਪਲੇਅ ਆਫ 'ਚ ਪਹੁੰਚ ਜਾਊਗੀ, ਅਤੇ ਜੇ ਦਿੱਲੀ ਇਹ ਮੈਚ ਹਾਰ ਜਾਂਦੀ ਆ, ਫਿਰ ਦਿੱਲੀ ਲਈ ਵੀ ਪਲੇਅ ਆਫ 'ਚ ਜਾਣਾ ਬੜਾ ਮੁਸ਼ਕਿਲ ਹੋ ਜਾਣਾ ਹੈ। ਅਤੇ ਬੜਾ ਹੀ ਜ਼ਰੂਰੀ ਮੈਚ ਹੈ ਪੰਜਾਬ ਅਤੇ ਦਿੱਲੀ ਦੀਆਂ ਦੋਵੇਂ ਟੀਮਾਂ ਲਈ। ਦੋਵੇਂ ਟੀਮਾਂ ਪੂਰੀ ਕੋਸ਼ਿਸ਼ ਕਰਨਗੀਆਂ ਕਿ ਇਹ ਮੈਚ ਜਿੱਤਿਆ ਜਾਵੇ, ਪਰ ਐਂਡ 'ਤੇ ਉਹੀ ਟੀਮ ਮੈਚ ਜਿੱਤਣੀ ਹੈ ਜਿਹੜੀ ਵਧੀਆ ਖੇਡੂਗੀ। ਅਤੇ ਇਸ ਵੇਲੇ ਪੰਜਾਬ ਦੀ ਟੀਮ ਪੂਰੀ ਲੈਅ ਦੇ ਵਿੱਚ ਆ। ਪੰਜਾਬ ਨੂੰ ਹਰਾਉਣਾ ਇੰਨਾ ਆਸਾਨ ਨਹੀਂ ਲੱਗਦਾ ਪਿਆ ਦਿੱਲੀ ਲਈ, ਕਿਉਂਕਿ ਦਿੱਲੀ ਹੁਣ ਲਗਾਤਾਰ ਹਾਰਦੀ ਹੁੰਦੀ ਪਈ ਆ। ਅਗਰ ਦਿੱਲੀ ਦਾ ਮਿਚਲ ਸਟਾਰਕ ਹੈ ਨਾ ਜੋ, ਉਹ ਚੱਲ ਜਾ ਚੱਲ ਜਾਂਦੇ ਨੇ, ਉੱਪਰੋਂ ਇੱਕ ਦੋ ਵਿਕਟਾਂ ਲੈ ਲੈਂਦੇ ਨੇ, ਫਿਰ ਦਿੱਲੀ ਲਈ ਸੌਖਾ ਹੋ ਜਾਣਾ। ਅਤੇ ਜੇ ਮਿਚਲ ਸਟਾਰਕ ਨੂੰ ਵਿਕਟਾਂ ਨਹੀਂ ਨਾ ਮਿਲਦੀਆਂ, ਫਿਰ ਦਿੱਲੀ ਲਈ ਔਖਾ ਆ ਕੰਮ।
ਉਹ ਤੇ ਵੇਖਦੇ ਹਾਂ, ਹੁਣੇ ਮੈਚ ਸ਼ੁਰੂ ਹੋਣ ਵਾਲਾ ਹੈ, ਥੋੜ੍ਹਾ ਟਾਈਮ ਹੀ ਬਚਿਆ ਹੈ, ਕੀ ਬਣਦਾ ਹੈ। ਅਗਰ ਮੈਚ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਕਿ ਪੰਜਾਬ ਅੱਜ ਦਿੱਲੀ ਨੂੰ ਹਰਾਉਣ ਵਾਲੀ ਹੈ। ਤੁਹਾਨੂੰ ਲੋਕਾਂ ਨੂੰ ਕੀ ਲੱਗਦਾ ਕਿ ਕਿਹੜੀ ਟੀਮ ਅੱਜ ਜਿੱਤੂਗੀ? ਥੱਲੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਓ ਤੇ ਚੈਨਲ ਵੀ ਸਬਸਕ੍ਰਾਈਬ ਕਰਿਓ। ਅਸੀਂ ਤੁਹਾਨੂੰ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਬਾਏ।